ਜੰਗਬੰਦੀ ਦੇ ਬਾਵਜੂਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਜਾਰੀ ਹੈ। ਪਾਕਿਸਤਾਨ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਲਗਾਤਾਰ ਨਵੀਆਂ ਸਾਜ਼ਿਸ਼ਾਂ ਰਚ ਰਿਹਾ ਹੈ। ਇਸ ਦੌਰਾਨ ਸੋਸ਼ਲ ਮੀਡੀਆ ਤੇ ਸਾਈਬਰ ਅਟੈਕ ਦਾ ਖਤਰਾ ਵੀ ਹੈ। ਜੇਕਰ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਜਿਵੇਂ ਕਿ ਫੇਸਬੁੱਕ, WhatsApp, Instagram ਜਾਂ ਕੋਈ ਹੋਰ ਐਪਲੀਕੇਸ਼ਨ ਯੂਜ਼ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਸਾਵਧਾਨ ਰਹਿਣ ਦੀ ਲੋੜ ਹੈ। ਪਾਕਿਸਤਾਨ ਹੁਣ ਭਾਰਤ ਨੂੰ ਡਿਜੀਟਲ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਹੁਣ ਪਾਕਿਸਤਾਨ ਨੇ ਨਵੀਆਂ ਸਾਜ਼ਿਸ਼ਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਾਕਿਸਤਾਨ ਭਾਰਤੀਆਂ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਹਿਲਰੀ ਵਾਇਰਸ ਦੇ ਖਤਰਨਾਕ ਡਾਂਸ ਦਾ ਸਹਾਰਾ ਲੈ ਰਿਹਾ। ਪਿਛਲੇ ਕੁਝ ਦਿਨਾਂ ਤੋਂ ਡਾਂਸ ਆਫ ਦਾ ਹਿਲਰੀ ਸੁਰਖੀਆਂ ਦੇ ਵਿੱਚ ਹੈ। ਜੇਕਰ ਤੁਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਇਸ ਬਾਰੇ ਸੁਚੇਤ ਰਹਿਣ ਦੀ ਲੋੜ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਇਸ dance of the Hillary virus ਨੂੰ ਸਿਰਫ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਹੀ ਨਹੀਂ, ਸਗੋਂ ਈਮੇਲ ਰਾਹੀਂ ਵੀ ਡਿਵਾਈਸਾਂ ਤੇ ਫੈਲਾ ਸਕਦਾ ਹੈ। ਮਾਲਵੇਅਰ ਤੁਹਾਡੀ ਨਿੱਜੀ ਅਤੇ ਵਿੱਤੀ ਜਾਣਕਾਰੀ ਕੁਝ ਸਕਿੰਟਾਂ ਦੇ ਵਿੱਚ ਹੀ ਚੋਰੀ ਕਰ ਸਕਦਾ ਹੈ। ਦਰਅਸਲ ਤੁਹਾਨੂੰ ਡਾਂਸ ਆਫ ਦਾ ਹਿਲਰੀ ਨਾਂ ਨਾਲ ਉਲਝਣ ਦੇ ਵਿੱਚ ਨਹੀਂ ਪੈਣਾ, ਕਿਉਂਕਿ ਇਹ ਕੋਈ ਡਾਂਸ ਵੀਡੀਓ ਨਹੀਂ ਹੈ, ਇੱਕ ਮਾਲਵੇਅਰ ਹੈ, ਇਹ ਵਾਇਰਸ ਹੈ। ਇੱਕ ਆਕਰਸ਼ਕ ਨਾਂ ਤੇ ਫਾਈਲ ਫਾਰਮੈਟ ਦੇ ਨਾਲ ਭੇਜਿਆ ਗਿਆ, ਯੂਜ਼ਰਸ ਨੂੰ ਧੋਖਾ ਦੇਣ ਦੇ ਲਈ ਇਹ ਭੇਜਿਆ ਗਿਆ। ਜਿਵੇਂ ਹੀ ਤੁਸੀਂ WhatsApp, Facebook ਜਾਂ Telegram ਤੇ ਆਉਣ ਵਾਲੀ ਵੀਡੀਓ ਜਾਂ ਡਾਕੂਮੈਂਟ ਫਾਈਲ ਖੋਲ੍ਹਦੇ ਹੋ ਤਾਂ ਇਹ ਡਿਵਾਈਸ ਚੁੱਪ ਚਪੀਤੇ ਇੰਸਟਾਲ ਹੋ ਜਾਂਦੀ ਹੈ ਅਤੇ ਬੈਕਗ੍ਰਾਉਂਡ ਦੇ ਵਿੱਚ ਐਕਟਿਵ ਹੋ ਜਾਂਦੀ ਹੈ ਅਤੇ ਤੁਹਾਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੰਦੀ ਹੈ। ਇਹ ਵਾਇਰਸ WhatsApp, Facebook ਅਤੇ Telegram ਵਰਗੇ ਸੋਸ਼ਲ ਮੀਡੀਆ ਪਲੇਟਫਾਰਮਸ ਰਾਹੀਂ ਵੀਡੀਓ ਜਾਂ ਡਾਕੂਮੈਂਟਸ ਦੇ ਰੂਪ ਦੇ ਵਿੱਚ ਫੈਲ ਰਿਹਾ ਹੈ। ਸਾਈਬਰ ਸੁਰੱਖਿਆ ਸੈੱਲ ਨੇ ਇਸ ਸੰਬੰਧੀ ਚੇਤਾਵਨੀ ਵੀ ਜਾਰੀ ਕੀਤੀ ਹੈ, ਕਿਉਂਕਿ ਇਹ ਵਾਇਰਸ ਨਾ ਸਿਰਫ ਨਿੱਜੀ ਜਾਣਕਾਰੀ ਚੋਰੀ ਕਰਦਾ ਹੈ, ਸਗੋਂ ਬੈਂਕਿੰਗ ਜਾਣਕਾਰੀ ਵੀ ਚੋਰੀ ਕਰਦਾ ਹੈ। ਇਸ ਦੇ ਨਾਲ ਤੁਹਾਡੇ ਡਿਵਾਈਸ ਨੂੰ ਗੰਭੀਰ ਨੁਕਸਾਨ ਵੀ ਹੋ ਸਕਦਾ ਹੈ। ਇਸ ਤਰ੍ਹਾਂ ਤੁਸੀਂ ਆਪਣੇ ਵਾਇਰਸ ਦੇ ਹਮਲੇ ਤੋਂ ਆਪਣੇ ਆਪ ਨੂੰ ਤੇ ਆਪਣੇ ਡਿਵਾਈਸ ਨੂੰ ਸੁਰੱਖਿਅਤ ਰੱਖ ਸਕਦੇ ਹੋ। ਅਸੀਂ ਤੁਹਾਨੂੰ ਕੁਝ ਤਰੀਕੇ ਦੱਸ ਰਹੇ ਹਾਂ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੇ ਡਿਵਾਈਸ ਨੂੰ ਸੁਰੱਖਿਅਤ ਰੱਖ ਸਕਦੇ ਹੋ। ਆਪਣੇ ਸਮਾਰਟਫੋਨ ਅਤੇ ਲੈਪਟਾਪ ਦੇ ਵਿੱਚ ਇੱਕ ਚੰਗਾ ਐਂਟੀਵਾਇਰਸ ਵਰਤੋ, ਡਿਵਾਈਸ ਦੇ ਵਿੱਚ ਲੇਟੈਸਟ ਆਪਰੇਟਿੰਗ ਸਿਸਟਮ ਦੀ ਵਰਤੋਂ ਕਰੋ, ਬੈਂਕਿੰਗ ਅਤੇ ਸੋਸ਼ਲ ਮੀਡੀਆ ਐਪਸ ਤੇ ਇੱਕ ਮਜ਼ਬੂਤ ਪਾਸਵਰਡ ਲਗਾਓ, ਜੀਮੇਲ ਅਤੇ ਹੋਰ ਐਪਸ ਦੇ ਵਿੱਚ ਟੂ ਫੈਕਟਰ ਆਥੈਂਟੀਕੇਸ਼ਨ ਨੂੰ ਔਨ ਰੱਖੋ। ਜਿਵੇਂ ਹੀ ਤੁਸੀਂ ਕੋਈ ਐਪ ਡਾਊਨਲੋਡ ਕਰਦੇ ਹੋ ਤਾਂ ਉਸ ਦੀ ਜਾਣਕਾਰੀ ਜ਼ਰੂਰ ਲਓ। ਗਲਤੀ ਦੇ ਨਾਲ ਵੀ ਫੋਨ ਜਾਂ ਸੋਸ਼ਲ ਮੀਡੀਆ ਤੇ ਮਿਲੇ ਕਿਸੇ ਵੀ ਅਣਜਾਣ ਲਿੰਕ ਤੇ ਕਲਿੱਕ ਨਾ ਕਰੋ। ਜੇਕਰ ਤੁਸੀਂ ਗਲਤੀ ਦੇ ਨਾਲ ਕਿਸੇ ਵੀ ਅਣਜਾਣ ਨੰਬਰ ਜਾਂ ਫਾਈਲ ਤੇ ਕਲਿੱਕ ਕਰਦੇ ਹੋ ਅਤੇ ਤੁਹਾਨੂੰ ਨੁਕਸਾਨ ਹੋ ਜਾਂਦਾ ਹੈ ਤਾਂ ਤੁਰੰਤ ਉੱਨੀ ਤੀਹ ਤੇ ਕਾਲ ਕਰਕੇ ਇਸ ਬਾਰੇ ਸੂਚਿਤ ਕਰੋ। ਤਾਂ ਇਹ ਕੁਝ ਤਰੀਕੇ ਸੀ ਜਿਸ ਨੂੰ ਅਪਣਾ ਕੇ ਤੁਸੀਂ ਇਹਨਾਂ ਸਾਈਬਰ ਅਟੈਕਸ ਤੋਂ ਬਚ ਸਕਦੇ ਹੋ। ਤਾਂ ਲਗਾਤਾਰ ਪਾਕਿਸਤਾਨ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਨਵੀਆਂ-ਨਵੀਆਂ ਸਾਜ਼ਿਸ਼ਾਂ ਰਚ ਰਿਹਾ ਹੈ। ਤਾਂ ਇਸ ਦੌਰਾਨ ਹੁਣ ਸੋਸ਼ਲ ਮੀਡੀਆ ਤੇ ਸਾਈਬਰ ਅਟੈਕ ਦਾ ਖਤਰਾ ਵੀ ਸਾਹਮਣੇ ਆਇਆ। ਜੇਕਰ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮਸ ਯੂਜ਼ ਕਰਦੇ ਹੋ, ਕਿਉਂਕਿ ਹਰ ਕੋਈ ਅੱਜਕੱਲ੍ਹ ਸੋਸ਼ਲ ਮੀਡੀਆ ਪਲੇਟਫਾਰਮ ਯੂਜ਼ ਕਰਦਾ ਹੈ, ਹਰ ਕਿਸੇ ਦੇ ਕੋਲ ਮੋਬਾਈਲ ਫੋਨ ਹੈ, ਤਾਂ ਜੇਕਰ ਕੋਈ ਵੀ ਲਿੰਕ ਤੁਹਾਨੂੰ ਮਿਲਦਾ ਹੈ ਤਾਂ ਬਿਨਾਂ ਕਿਸੇ ਬਿਨਾਂ ਕਿਸੇ ਜਾਣਕਾਰੀ ਦੇ ਉਸ ਲਿੰਕ ਤੇ ਕਲਿੱਕ ਨਾ ਕਰੋ, ਬਿਨਾਂ ਕਿਸੇ ਜਾਣਕਾਰੀ ਤੇ ਕੋਈ ਵੀ ਐਪ ਜਿਹੜੀ ਹੈਗੀ ਆ ਉਹ ਡਾਊਨਲੋਡ ਨਾ ਕਰੋ। ਹੁਣ ਪਾਕਿਸਤਾਨ ਨੇ ਨਵੀਆਂ ਸਾਜ਼ਿਸ਼ਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਾਕਿਸਤਾਨ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਇਸ ਵਾਇਰਸ ਨੂੰ ਫੈਲਾ ਰਿਹਾ ਹੈ। ਇਸ ਵਾਇਰਸ ਨੂੰ ਫੈਲਾ ਕੇ ਜਿਹੜਾ ਲੋਕਾਂ ਦੀ ਪਰਸਨਲ ਅਤੇ ਬੈਂਕਿੰਗ ਜਾਣਕਾਰੀ ਨੂੰ ਚੁਰਾ ਰਿਹਾ ਹੈ।